ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲ। ਬੇਨਤੀ ਕਰਦਾ ਹਾਂ, ਸੁਣੋ ਮੇਰੇ ਮਿੱਤਰ ਜੀ, ਇਹ ਜੀਵਨ ਸੰਤਾਂ ਦੀ ਸੇਵਾ ਦਾ ਹੈ। ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਇਸ ਜਗਤ ਵਿੱਚ ਹਰੀ ਦਾ ਨਾਮ ਜਪ ਕੇ ਜਾਓ, ਤਾਂ ਜੋ ਅੱਗੇ ਵਸਣਾ ਸੌਖਾ ਹੋ ਜਾਵੇ। ਔਧ ਕਟੇ ਦਿਨਸ ਸੁਰ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਰਹਾਉ। ਦਿਨ ਰਾਤ ਤੇਰੀ ਉਮਰ ਕਟਦੀ ਹੈ, ਮਨਾ ਨਾਮ ਜਪ, ਤਾਂ ਜੋ ਇਹ ਤੇਰੇ ਕੰਮ ਸਵਾਰ ਦੇ। ਰਹਾਉ। ਇਹੋ ਸੰਸਾਰ ਵਿਕਾਰ ਸੰਸੇ ਮੈਂ, ਤਰਿਓ ਬ੍ਰਹਮ ਗਿਆਨੀ। ਇਹ ਸੰਸਾਰ ਦੇ ਜੀਵ ਐਵੇਂ ਬੇਕਾਰ ਭਰਮ ਵਿੱਚ ਰਹਿੰਦੇ ਹਨ। ਜਿਨ੍ਹਾਂ ਨੂੰ ਵਾਹਿਗੁਰੂ ਦਾ ਗਿਆਨ ਹੈ, ਉਹ ਇਸ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ। ਜਿਸੇ ਜਗਾਏ ਪੀਆਵੈ ਇਹ ਰਸ ਅਕਥ ਕਥਾ ਤਿਨ ਜਾਣੀ। ਜਿਸ ਨੂੰ ਉਹ ਭਰਮ ਦੀ ਨੀਂਦਰ ਤੋਂ ਜਗਾ ਕੇ ਆਪਣੇ ਨਾਮ ਦਾ ਰਸ ਪਿਆ ਦਿੰਦਾ ਹੈ, ਉਸ ਨੂੰ ਤੇਰੀ ਭੇਦ ਭਰੀ ਕਥਾ ਦਾ ਗਿਆਨ ਹੋ ਜਾਂਦਾ ਹੈ।